ਨੰਗਲ ਇਲਾਕੇ ਦੇ ਪਿੰਡਾਂ ਦੇ ਲੋਕਾਂ ਦੇ ਲਈ ਵੱਡੀ ਸੁਗਾਤ ਦੇ ਤੌਰ ਤੇ ਇਲਾਕੇ ਦੀਆਂ ਦੋ ਪ੍ਰਮੁੱਖ ਸੜਕਾਂ ਨਵੀਨੀਕਰਨ ਜਲਦ ਜਿਹੜਾ ਸ਼ੁਰੂ ਹੋਣ ਜਾ ਰਿਹਾ। ਪਹਿਲੀ ਸੜਕ ਮੁੱਖ ਮਾਰਗ ਤੋਂ ਜੋ ਕਿ ਜਲਫਾ ਮਾਤਾ ਮੰਦਰ, ਪਿੰਡ ਹੰਬੇਵਾਲ, ਨਿੱਕੂ ਨੰਗਲ, ਢੁਲਕੀ, ਮੇਘਪੁਰ ਅਤੇ ਮਾਣਕਪੁਰ ਤੱਕ ਜਾਵੇਗਾ। ਦੂਜੀ ਸੜਕ ਪਿੰਡ ਬਾਂਸ ਤੋਂ ਵਿਭੋਰ ਸਾਹਿਬ, ਸੁਆਮੀਪੁਰ ਅਤੇ ਖੇੜਾ ਬਾਗ ਤੱਕ ਹੋਵੇਗੀ। ਇਹ ਸੜਕਾਂ ਦਸ ਫੁੱਟ ਤੋਂ ਅਠਾਰਾਂ ਫੁੱਟ ਤੱਕ ਚੌੜੀਆਂ ਕੀਤੀਆਂ ਜਾਣਗੀਆਂ ਤੇ ਪੁਰਾਣੀਆਂ ਸੜਕਾਂ ਨੂੰ ਨਵੀਆਂ ਮਜ਼ਬੂਤ ਬਣਾਇਆ ਜਾਏਗਾ। ਇਸ ਤੋਂ ਇਲਾਵਾ ਸ਼੍ਰੀ ਕਰਤਾਰਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਨੰਗਲ ਦਾ ਮੁੱਖ ਮਾਰਗ ਦਾ ਮੁਰੰਮਤ ਦਾ ਕੰਮ ਵੀ ਅਗਲੇ ਦੋ ਦਿਨ ਤੱਕ ਜਿਹੜਾ ਕਿ ਸ਼ੁਰੂ ਹੋਣ ਜਾ ਰਿਹਾ।
ਦੇ ਪਾਵਨ ਪਵਿੱਤਰ ਮੌਕੇ ਦੇ ਉੱਤੇ ਆਪ ਸਭ ਦੇ ਨਾਲ ਇਹ ਖੁਸ਼ੀ ਸਾਂਝੀ ਕਰਨ ਜਾ ਰਹੇ ਹਾਂ ਕਿ ਸਾਡੇ ਇਲਾਕੇ ਦੀਆਂ ਦੋ ਪ੍ਰਮੁੱਖ ਸੜਕਾਂ, ਜੋ ਇੱਕ ਤਾਂ ਸਾਡੇ ਇਲਾਕੇ ਦੇ ਜਿਹੜੇ ਪ੍ਰਮੁੱਖ ਧਾਰਮਿਕ ਸਥਾਨ ਹੈ ਉਹਨਾਂ ਨੂੰ ਵੀ ਜੋੜਦੀਆਂ ਨੇ ਤੇ ਕਈ ਪਿੰਡ ਜਿਹੜੇ ਹੈ ਉਹਨਾਂ ਨੂੰ ਜੋੜਨ ਵਾਲੀਆਂ ਸੜਕਾਂ ਜਿਨ੍ਹਾਂ ਦੀ ਹਾਲਤ ਇਸ ਵਕਤ ਕਾਫੀ ਖਸਤਾ ਸੀ, ਇੱਕ ਤੋਂ ਨਵੀਆਂ ਬਣਨ ਜਾ ਰਹੀਆਂ, ਇੱਕ ਉਹ ਚੌੜੀਆਂ ਹੋ ਰਹੀਆਂ, ਦਸ ਫੁੱਟ ਤੋਂ ਅਠਾਰਾਂ ਫੁੱਟ ਹੋ ਰਹੇ। ਮੇਰੇ ਲੰਬੇ ਸਮੇਂ ਤੋਂ ਅਸੀਂ ਇਸ ਇਸ ਪ੍ਰਯਾਸ ਸੀਗੇ ਕਿ ਇਹਨਾਂ ਸੜਕਾਂ ਨੂੰ ਜਿਹੜਾ ਹੈ ਚੌੜਾ ਕੀਤਾ ਜਾਵੇ ਤੇ ਦੋਨੋਂ ਜਿਹੜੀਆਂ ਸੜਕਾਂ ਇਹ ਜਿਹੜਾ ਹੁਣ ਇਹਦਾ ਟੈਂਡਰ ਲੱਗ ਗਿਆ ਤੇ ਟੈਂਡਰ ਅੱਠ ਅਕਤੂਬਰ ਨੂੰ ਖੋਲ੍ਹਣਗੇ। ਇਹ ਦੋਨੋਂ ਸੜਕਾਂ ਹਨ, ਇੱਕ ਸਾਡੀ ਜਿਹੜੇ ਨੰਗਲ ਦਾ ਪ੍ਰਮੁੱਖ ਧਾਰਮਿਕ ਸਥਾਨ ਹੈ ਜਿੱਥੇ ਮੇਰੀ ਵੀ ਨਿੱਜੀ ਆਸਥਾ ਹੈ, ਸਾਡੇ ਜਲਫਾ ਮਾਤਾ ਮੰਦਿਰ ਤੋਂ ਲੈ ਕੇ ਹੰਬੇਵਾਲ, ਨਿੱਕੂ ਨੰਗਲ, ਡੁਕਲੀ, ਮੇਘਪੁਰ, ਮਾਣਕਪੁਰ ਤੋਂ ਲੈ ਕੇ ਮੇਨ ਰੋਡ ਤੱਕ ਜਿਹੜੀ ਸਾਡੀ ਨੰਗਲ ਅਨੰਦਪੁਰ ਸਾਹਿਬ ਮੇਨ ਰੋਡ ਹੈ, ਇਹ ਕਈ ਪਿੰਡਾਂ ਨੂੰ ਜੋੜਦੀ ਹੈ ਤੇ ਸੜਕ ਜਿਹੜੀ ਹੈ ਇੱਕ ਤਰੀਕੇ ਨਾਲ ਹੁਣ ਇਹ ਬਾਈਪਾਸ ਦਾ ਕੰਮ ਕਰੂਗੀ, ਜਿਹਨੀ ਨੰਗਲ ਦੇ ਉੱਪਰਲਾ ਜਿਹੜਾ ਇਲਾਕਾ ਹੈ, ਕਿਲਨ ਏਰੀਆ ਜਾਂ ਸਾਰੇ, ਉਹਨਾਂ ਨੂੰ ਜਿਹੜਾ ਹੈ ਬਹੁਤ ਮੌਜ ਹੋਊਗੀ। ਜਿਹੜੇ ਸਾਡੇ ਬੱਚੇ ਜਿਹੜੇ ਆ ਪੜ੍ਹਨ ਜਾਂ ਬਜ਼ੁਰਗ, ਉਹ ਇਸ ਰਸਤੇ ਦੇ ਰਾਹੀਂ ਹੁਣ ਜਦੋਂ ਚੌੜੀ ਹੋ ਜਾਊਗੀ।